ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਮਾਵਾਂ ਧੀਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਮਾਂ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਲੜਕੀ ਜਿਹੜੀ ਆਪਣੇ ਪੇਕੇ ਪਰਿਵਾਰ ਨੂੰ ਮਿਲ ਕੇ ਵਾਪਸ ਆਪਣੇ ਸਹੁਰੇ ਪਰਿਵਾਰ ਆ ਰਹੀ ਸੀ, ਤਾਂ ਜਦ ਉਹ ਸਰਵਿਸ ਰੋਡ ਤੇ ਪਹੁੰਚੇ ਨੇ ਤਾਂ ਪਿੱਛੋਂ ਟਰੱਕ ਜੋ ਕਿ ਉਹਨਾਂ ਨੂੰ ਫੇਟ ਮਾਰ ਮਾਰ ਕੇ ਅੱਗੇ ਨਿਕਲ ਗਿਆ, ਤਾਂ ਫੇਟ ਵੱਜਣ ਦੇ ਕਾਰਨ ਮਾਵਾਂ ਧੀਆਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਟਰੱਕ ਚਾਲਕ ਉੱਥੋਂ ਮੌਕੇ ਤੋਂ ਜਿਹੜਾ ਹੈ ਕਿ ਫਰਾਰ ਹੋ ਜਾਂਦਾ ਹੈ। ਤਾਂ ਦੱਸਦੀ ਕਿ ਜਦੋਂ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ, ਤਾਂ ਜਦੋਂ ਹਸਪਤਾਲ ਆਉਂਦੇ ਨੇ ਤਾਂ ਉੱਥੇ ਮ੍ਰਿਤਕ ਦੀ ਸੱਸ ਨੇ ਕਿਹਾ ਕਿ ਸਾਨੂੰ ਫੋਨ ਆਂਦਾ ਹੈ ਕਿ ਤੁਹਾਡੇ ਪਰਿਵਾਰ ਦੇ ਨਾਲ ਹਾਦਸਾ ਵਾਪਰ ਗਿਆ, ਤਾਂ ਅਸੀਂ ਹਸਪਤਾਲ ਪਹੁੰਚਦੇ ਹਾਂ, ਜਿੱਥੇ ਸਾਨੂੰ ਪਤਾ ਲੱਗਿਆ ਕਿ ਮੇਰੀ ਪੋਤੀ ਤੇ ਮੇਰੀ ਨੂੰਹ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਉਹਨਾਂ ਨੇ ਕਿਹਾ ਕਿ ਹਲੇ ਜਿਹੜੀ ਮੇਰੀ ਪੋਤੀ ਹੈ ਉਹ 1.5 ਸਾਲ ਦੀ ਹੈ, ਤਾਂ ਹਲੇ ਉਹਦਾ ਜਨਮ ਦਿਨ ਅਗਲੇ ਦਿਨ ਮਨਾਉਣਾ ਸੀ, ਪਰ ਉਹ ਰੱਬ ਨੂੰ ਪਿਆਰੀ ਹੋ ਗਈ ਹੈ। ਜਨਮ ਦਿਨ ਮਨਾਉਣ ਤੋਂ ਪਹਿਲਾਂ ਹੀ ਉਹ ਰੱਬ ਨੂੰ ਪਿਆਰੀ ਹੋ ਗਈ ਹੈ, ਜਿਸ ਦੇ ਕਾਰਨ ਪਰਿਵਾਰ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਖੁਸ਼ੀਆਂ ਵਾਲਾ ਸੀ ਉਹ ਗਮ ਦੇ ਵਿੱਚ ਬਦਲ ਗਿਆ। ਤਾਂ ਪਰਿਵਾਰ ਵਾਲੇ ਜਿਹੜੇ ਨੇ ਹਸਪਤਾਲ ਪਹੁੰਚੇ ਨੇ, ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਨੂੰਹ ਤੇ ਪੋਤੀ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਜਦੋਂ ਐਕਸੀਡੈਂਟ ਹੋਇਆ, ਉਹਨਾਂ ਦੇ ਕੋਲ ਤਿੰਨ ਬੰਦੇ ਆਏ ਨੇ, ਉਹਨਾਂ ਦੇ ਕੋਲ ਤਿੰਨ ਵਿਅਕਤੀ ਆਏ ਨੇ, ਤਾਂ ਤਿੰਨ ਵਿਅਕਤੀਆਂ ਦੇ ਵਿੱਚੋਂ ਦੋ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਇੱਕ ਜਿਹੜਾ ਹੈ ਉਸ ਦਾ ਇਲਾਜ ਚੱਲ ਰਿਹਾ, ਪਰ ਉਸ ਦੀ ਹਾਲਤ ਜਿਹੜੀ ਹੈ ਉਹ ਸਥਿਰ ਹੈ। ਤਾਂ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ ਆਪਣੇ ਸਹੁਰਿਆਂ ਦੇ ਗਿਆ ਹੋਇਆ ਸੀ, ਅੱਜ ਘਰ ਖੰਨੇ ਨੂੰ ਆ ਰਹੇ ਸੀਗੇ। ਮੈਨੇ ਇਹਨੂੰ ਰਾਤ ਫੋਨ ਕਰਿਆ, ਕਹਿ ਰਹੇ ਮੰਮੀ ਅਸੀਂ ਦੁਪਹਿਰੇ ਦੁਪਹਿਰੇ ਧੁੱਪੇ ਧੁੱਪੇ ਆ ਜਾਂਗੇ। ਤਾਂ ਹੁਣ ਇਹ ਵਾਪਸ ਘਰ ਨੂੰ ਆ ਰਹੇ ਸੀ, ਕੋਈ ਗੱਡੀ ਵਾਲਾ ਟੱਕਰ ਮਾਰ ਕੇ ਇਹਨਾਂ ਨੂੰ ਸਿੱਟ ਗਿਆ ਹੋਇਆ ਆ। ਤਾਂ ਸਾਨੂੰ ਤਾਂ ਫੋਨ ਘਰ ਗਿਆ ਸੀ ਵੀ ਐਮਰਜੈਂਸੀ 'ਚ ਆ, ਤੁਸੀਂ ਜਲਦੀ ਤੋਂ ਜਲਦੀ ਆ ਜਾਓ। ਅਸੀਂ ਉੱਦਾਂ ਹੀ ਸੁਣਦੇ ਸਾਰ ਹੀ ਉਰੇ ਆ ਗਏ ਜੀ। ਮੇਰੀ ਪੋਤੀ ਆ 1.5 ਸਾਲ ਦੀ ਜੀ, ਮੇਰੀ ਬਹੂ ਆ ਜੀ, ਉਹ ਦੋਨੇ ਪੂਰੇ ਹੋ ਗਏ ਹੋਏ ਆ। ਬੇਟੇ ਦੇ ਵੀ ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ। ਸਾਲ 1.5 ਸਾਲ ਦੀ ਤਾਂ ਮੇਰੀ ਪੋਤੀ ਆ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਸਰਹੰਦ ਤੋਂ ਖੰਨੇ ਨੂੰ ਆ ਰਹੇ ਸੀ, ਘਰ ਨੂੰ ਆ ਰਹੇ ਸੀਗੇ।
ਕਾਹਦੇ ਸੀ ਤੁਸੀਂ?
ਇਹ ਸਕੂਟਰੀ ਤੇ ਸੀਗੇ ਜੀ ਦੋਨੇ ਜਣੇ, ਟਰੱਕ ਵਾਲਾ ਫੇਟ ਮਾਰ ਕੇ ਮੇਰੀ ਬਹੂ ਵੀ ਪੂਰੀ ਹੋ ਗਈ, ਮੇਰੀ ਪੋਤੀ ਵੀ ਪੂਰੀ ਹੋ ਗਈ, ਬੱਚਾ ਐਮਰਜੈਂਸੀ ਚ ਆ ਜੀ ਮੇਰਾ।
ਜੀ ਮੈਂ ਤਾਂ ਡਿਊਟੀ 'ਤੇ ਸੀ ਜੀ, ਮੈਨੂੰ ਫੋਨ ਗਿਆ, ਕਹਿੰਦੇ ਵੀ ਇਹਨਾਂ ਦਾ ਐਕਸੀਡੈਂਟ ਹੋਇਆ, ਕਹਿੰਦੇ ਵੀ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਜੀ ਬੱਸ ਸਟੈਂਡ ਕੋਲ ਹੀ ਉਹਨਾਂ ਦਾ ਐਕਸੀਡੈਂਟ ਹੋਇਆ ਜੀ। ਉੱਥੇ ਕਹਿੰਦੇ ਨੇ ਵੀ ਉਹ ਥਾਂ 'ਤੇ ਮੁੱਕ ਗਏ ਨੇ।
ਬੱਚੀ ਕਿੰਨੀ ਕੁ ਉਮਰ?
ਬੱਚੀ ਤਾਂ ਕੱਲ੍ਹ ਜਨਮ ਦਿਨ ਸੀ ਜੀ, ਕੱਲ੍ਹ 12 ਫਰਵਰੀ ਦਾ ਉਹਦਾ ਹੈਪੀ ਬਰਥਡੇ ਸੀ ਜੀ। ਅੱਜ 2 ਸਾਲ ਦੀ ਹੋਈ ਹੈ ਜੀ ਕੱਲ੍ਹ ਉਹ।
ਤੇ ਮਾਂ ਤੇ ਧੀ ਦੋਨੋਂ ਹੀ ਡੈਥ ਹੋ ਗਈ?
ਹਾਂਜੀ, ਦੋਨੇ ਹੀ ਸਨ, ਦੋਨਾਂ ਦੀ ਡੈਥ ਹੋ ਗਈ ਜੀ।
ਠੀਕ ਹੈ ਜੀ।
ਫੈਬ 2025, ਉਹਦੇ ਵਿੱਚੋਂ ਇੱਕ ਬੋਡੀ ਸੀ ਸੁਖਵਿੰਦਰ ਕੌਰ, ਜੋ ਕਿ ਮਤਲਬ ਜਿਨ੍ਹਾਂ ਦਾ ਇੱਕ ਮਦਰ ਸੀ, ਇੱਕ ਬੱਚਾ ਸੀ ਅਤੇ ਇੱਕ ਫਾਦਰ ਸੀਗੇ ਤਿੰਨੋਂ। ਅਤੇ ਮਦਰ ਔਰ ਜਿਹੜਾ ਬੱਚਾ ਹੈ ਆਲੀਆ, ਉਹ ਦੋਨਾਂ ਦੀ ਬੋਡੀ ਮੋਰਚਰੀ 'ਚ ਸ਼ਿਫਟ ਕਰਾ ਦਿੱਤੀ। ਉਹਨਾਂ ਦੋਨਾਂ ਦੀ ਡੈੱਡ ਬੋਡੀ ਸਾਡੇ ਕੋਲ ਆਈ ਸੀਗੀ। ਅਤੇ ਜਿਹੜੇ ਥਰਡ ਪਰਸਨ ਨੇ, ਥਰਡ ਪੇਸ਼ੈਂਟ ਨੇ ਤਰੁਣ ਕੁਮਾਰ, ਉਹ ਹਲੇ under treatment and under examination.
ਤੇ ਆਪਣੀ ਦੱਸਿਆ ਉਹਨਾਂ ਨੇ?
ਹਾਂਜੀ, ਮੈਂ ਹਲੇ ਰੈਫਰਲ ਐਡਵਾਈਸ ਉਹਨਾਂ ਨੂੰ ਕੀਤਾ ਸੀਗਾ, ਬਟ ਉਹ ਕਹਿੰਦੇ ਸੀ ਕਿ ਅੱਜ ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ ਅਤੇ ਉਹਨਾਂ ਨੂੰ ਲੱਗੇਗਾ ਰੈਫਰ, ਫਿਰ ਉਹ ਕਹਿੰਦੇ ਸੀ ਅਸੀਂ ਤੁਹਾਨੂੰ ਦੱਸ ਦਾਂਗੇ।